ਬਾਈ ਜਿਹੜੀ ਜ਼ਮੀਨ ਤੇ ਬਾਈ ਸ਼ੁਭਕਰਨ ਸਿੰਘ ਦਾ ਅੱਜ ਸੰਸਕਾਰ ਹੋਇਆ ਨਾ, ਅੰਤਿਮ ਸੰਸਕਾਰ ਹੋਇਆ, ਇਹ ਨਗਰ ਵੱਲੋਂ ਜਿਹੜੀ ਜ਼ਮੀਨ ਆ ਗੁਰੂ ਘਰ ਵੱਲੋਂ ਦਾਨ ਕੀਤੀ ਹੈ। ਇੱਕ ਕਨਾਲ, ਇੱਕ ਕਨਾਲ ਜ਼ਮੀਨ ਹੈ ਨਾ?
ਨਹੀਂ ਨਹੀਂ, ਵੱਧ ਹੋਊਗੀ ਜੀ ਕਨਾਲ ਤਾਂ ਕਿਉਂ, ਦੋ ਤਿੰਨ ਕਨਾਲਾਂ ਹੈਗੀਆਂ ਜੀ।
ਠੀਕ ਹੈ, ਦੋ ਕਨਾਲਾਂ ਮੰਗੋ। ਠੀਕ ਹੈ, ਦੋ ਤਿੰਨ ਕਨਾਲਾਂ ਜ਼ਮੀਨ ਹੈ। ਠੀਕ ਹੈ, ਤੇ ਇਸ ਜਗ੍ਹਾ ਤੇ ਬਾਈ ਵੀਰ ਦਾ ਬੁੱਤ ਲੱਗਣਾਗਾ ਤੇ ਬੁੱਤ ਵੀ ਲੱਗਣਾ ਪਾਰਕ, ਬੁੱਤ ਵਾਸਤੇ ਵੀ ਸੁਣਿਆ ਪਾਰਕ ਦਾ ਵੀ ਉਹ ਹੈ।
ਪਾਰਕ ਹਾਂ ਹਾਂ ਬੁੱਤ ਵੀ ਬਣੂ
ਤੇ ਇਹ ਸਾਰੀ ਜਗ੍ਹਾ ਹੀ ਹੈ। ਬਾਕੀ ਹੋਰ ਵੀ ਨਗਰ ਵੱਲੋਂ ਕਿਹਾ ਗਿਆ ਵੀ ਜਿੰਨੀ ਵੀ ਜ਼ਰੂਰਤ ਹੋਈ ਵੀ ਜਿੰਨੀ ਵੀ ਜਗ੍ਹਾ ਦੇ ਵਿੱਚ ਇੱਥੇ ਪਾਰਕ ਬਣਨਾ ਸ਼ਹੀਦ ਸੁਭਕਰਨ ਸਿੰਘ ਦੀ ਯਾਦ ਦੇ ਵਿੱਚ।
ਨੇੜੇ ਸੰਤਾਂ
ਬਈ ਅੱਜ ਨਾ ਸ਼ੁਭਕਰਨ ਸਿੰਘ ਵੀਰ ਦਾ ਸੰਸਕਾਰ ਹੈਗਾ ਤੇ ਮੈਂ ਵੀ ਪਹੁੰਚਣ 'ਚ ਥੋੜਾ ਲੇਟ ਹੋ ਗਿਆ, ਤੇ ਪਰ ਤੁਸੀਂ ਦੇਖ ਸਕਦੇ ਹੋ ਬਾਈ ਕਿੰਨੇ ਲੋਕ ਸਾਰੇ ਮੋਰਚੇ ਦੇ ਵਿੱਚੋਂ ਵੀ ਵੀਰ ਇੱਥੇ ਆਏ ਨੇਗੇ। ਤੇ ਪਿੰਡ ਬੱਲੋ ਪਿੰਡ ਦੇ ਵਿੱਚ ਦੂਰੋਂ ਨੇੜਿਓਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਕਿਸਾਨ ਵੀਰ ਨੇ ਇਸ ਸੋਗ ਦੀ ਘੜੀ ਦੇ ਵਿੱਚ।
ਆਪ ਨਾਰਾਇਣ ਕਲਾਕਾਰ ਜਗ ਮੈਂ ਪਰਵਰਿਸ਼।
ਬਾਬੂ ਆਇਆ ਇੱਧਰ ਆਇਆ ਬਸ ਤੂੰ ਜਿੱਥੇ ਆਪਣੀ ਮੋਟਰ ਆਇਆ।
ਨਵੇਂ
ਹੈਲੋ।
ਸਾਧ ਜਿਉ ਜਿਉ ਚਲੈ ਚਵੈ ਦੁਖ ਪਾਵੇ, ਜਮ ਕਾਲ ਸਹਿ ਸਦੰਡਾ ਹੇ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੁਰਖ ਪਾਇ ਪਰਮੇਸ਼ਰ ਬਹੁ ਸੋ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਹਰ ਰਾਤ ਰਾਤ ਵੰਡ ਹੈ। ਨਾਨਕ ਨਾਮ ਆਧਾਰ ਸੁਖ ਮੰਡਾ ਹੈ। ਰਾਗ ਗੋੜੀ ਪੂਰਨ ਕਰੋ ਬਨੰਤ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਇਹਾਂ ਖਾਂਡ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਔਦ ਘਟੈ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾ ਨਿਰਹਾਰ। ਇਹ ਸੰਸਾਰ ਵਿਕਾਰ ਸੰਸੇਮ ਹੈ, ਕਰਿਓ ਬ੍ਰਹਮ ਗਿਆਨੀ। ਜਿਸੈ ਜਗਾਈ ਪਿਆ ਵਹਿ ਰਸ, ਕਥ ਕਥਾ ਤਨ ਜਾਨੀ। ਜਾਂ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਵਸੇਰਾ। ਨਿਜ ਘਰ ਮਹਿਲ ਪਾਓ ਸੁਖ ਸਹਿਜੇ, ਬਹੁਰ ਨ ਹੋਇ ਗੋ ਫੇਰਾ। ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਦਾ ਮਨ ਕੀ ਪੂਰੇ। ਨਾਨਕ ਦਾਸ ਕਿਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ। ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਦਾ ਮਨ ਕੀ ਪੂਰੇ। ਨਾਨਕ ਦਾਸ ਕਿਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਭਾਈ ਸਾਵਧਾਨ ਹੋਣ ਦੀ ਕਿਰਪਾਲਤਾ ਕਰੋ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹਠੀਆਂ ਜਪੀਆਂ ਤਪ ਜਪਿਆ ਵੰਡ ਛਕਿਆ ਦੇਗ ਤੇ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਨਾ ਸਿੰਘਾਂ ਸਿੰਘ ਬੰਦ ਚਰਖੀਆਂ ਤੇ ਸੇਵਾ ਲਈ ਕਰਵਾਨੇ ਧਰਮ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ ਵਾਹ। ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ ਵਾਹ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤਾਵਨ ਖਾਲਸਾ। ਜਹਾਂ ਜਹਾਂ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਦਾਨ ਵਸਾਹ ਦਾਨ ਭਰੋਸਾ ਦਾਨ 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 ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਕੀਆਂ ਤੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਦਾ ਮਰਨੀਵਾ ਮੱਤ ਉੱਚੀ ਮਾਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਪੰਥ ਦੇ ਸਦਾ ਸਹਾਈ ਦਾਤਾਰ ਜੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਜੀਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਜਿਹ ਹੁਕਮ ਕਮਾਹੇ ਕੀਤੀ ਜਾਏ।
ਇਹ ਹੁਕਮ ਕਮਾਏ ਘੱਲੇ ਬਾਬਾ ਨਾਨਕ ਜੋ ਬਾਖਾਂ
ਜੂਝਨ ਕੋ ਦਾਉ ਸੋ ਪਰਤਾਈਆਂ ਜੋ ਅੱਜ ਉਹਨਾਂ ਦੇ ਸਰੀਰ ਦਾ ਅੰਤਿਮ ਸੰਸਕਾਰ ਨਗਰ ਬੱਲੋ ਦੀ ਧਰਤੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਓ ਆਪ ਚਰਨਾਂ ਵਿੱਚ ਆਪ ਜੀ ਦੀ ਪਾਤਸ਼ਾਹੀ ਪਵਿੱਤਰ ਦੇ ਵਿੱਚ ਅੰਤਿਮ ਸੰਸਕਾਰ ਅੰਤਿਮ ਸੰਸਕਾਰ ਰੂਹ ਨੂੰ ਆਪਣੇ ਚਰਨਾਂ ਵਿੱਚ, ਪਿੱਛੇ ਪਰਿਵਾਰ ਨੂੰ, ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਸਤਿਗੁਰੂ ਪਾਤਸ਼ਾਹ ਜੀ। ਉਸ ਟਾਈਮ ਸੰਗਤਾਂ ਨੂੰ ਇਲਾਹੀ ਬਾਣੀ ਦਾ ਬਾਣੀ ਨਾਲ ਨਾਮ ਚੜ੍ਹਦੀ ਕਲਾ।
ਬੜਾ ਹੋਵੇ ਵਾਹਿਗੁਰੂ ਜੀ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਕੱਲ ਭਾਈ ਗੁਰਦੁਆਰਾ ਅਕਾਲ ਜੋ ਪਾਤਸ਼ਾਹੀ ਛੇਵੀਂ ਨਗਰ ਬੱਲੋ ਦੇ ਵਿੱਚ ਪਾਵਨ ਸਥਾਨ ਹੈ, ਦਾਣਾ ਮੰਡੀ ਦੇ ਕੋਲ, ਉਸ ਪਾਵਨ ਸਥਾਨ ਤੇ ਭਾਈ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਵੇਗਾ ਤੇ ਐਤਵਾਰ ਨੂੰ ਭੋਗ ਪਵੇਗਾ। ਜਿੰਨੇ ਵੀ ਦੂਰੋਂ ਨਗਰ ਨਿਵਾਸੀ ਪਹੁੰਚੇ ਨੇ, ਸਾਰਿਆਂ ਨੇ ਨੋਟ ਕਰ ਲੈਣਾ ਜੀ ਕਿ ਭਾਈ ਸਾਹਿਬ ਭਾਈ ਸੁਭਕਰਨ ਸਿੰਘ ਜੀ ਦੀ ਜੋ ਅੰਤਿਮ ਅਰਦਾਸ ਹੈ, ਭੋਗ ਹੈ, ਦਿਨ ਐਤਵਾਰ ਨੂੰ ਦਾਣਾ ਮੰਡੀ ਦੇ ਵਿੱਚ ਪਿੰਡ ਬੱਲੋ ਵਿਖੇ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਸੋਚ ਤੇ
ਪ੍ਰੈਸ ਨੂੰ ਬੇਨਤੀ ਹੈ ਸਾਰੇ ਇਕੱਠੇ ਆ ਜਾਓ, ਸਾਰੇ ਪ੍ਰੈਸ ਨੂੰ ਬੇਨਤੀ ਹੈ ਇਕੱਠੇ ਆ ਜਾਓ ਮੇਰੇ ਵੀਰ। ਉੱਥੇ ਬਾਈ ਬਾਈ ਚੱਲੋ ਸਾਰੇ ਬਾਈ।
ਕਿੱਧਰ ਆਪਣਾ ਗੁਰਪ੍ਰੀਤ?
ਕੀ ਹਾਲ?
सरकार के अर्धसैनिक फोर्सों ने हमारे ऊपर गोली चलाकर हमारा जो शहीद किया है किसान, ये इसका जवाब एक सौ चालीस करोड़ लोग मोदी सरकार से लेंगे। और देखिए, हम आज भी पीसफुली हैं, कल भी पीसफुली रहेंगे। हम एमएसपी गारंटी कानून, डॉक्टर स्वामीनाथन कमीशन की रिपोर्ट के अनुसार फसलों के दाम, किसान मजदूर का कर्ज, अन्य मांगों के लिए जो आंदोलन चल रहा है और जो शहीद शुभकर्ण जी का सपना भी था कि ये मांगे मानी जाए, उन मांगों को पूरा करने तक संघर्ष जारी रखेंगे। और पूरे देश भर में ये आंदोलन बढ़ रहा है। आपने देखा बूंदी कोटा में भी।
ਬਾਈ, ਜਿਹੜੀ ਜ਼ਮੀਨ ਤੇ ਬਾਈ ਸ਼ੁਭਕਰਨ ਸਿੰਘ ਦਾ ਅੱਜ ਸੰਸਕਾਰ ਹੋਇਆ ਨਾ, ਅੰਤਿਮ ਸੰਸਕਾਰ ਹੋਇਆ, ਇਹ ਨਗਰ ਵੱਲੋਂ ਜਿਹੜੀ ਜ਼ਮੀਨ ਆ ਗੁਰੂ ਘਰ ਵੱਲੋਂ ਦਾਨ ਕੀਤੀ ਹੈ। ਇੱਕ ਕਨਾਲ, ਇੱਕ ਕਨਾਲ ਜ਼ਮੀਨ ਹੈ ਨਾ?
ਹਾਂ, ਨਹੀਂ ਨਹੀਂ, ਵੱਧ ਹੋਊਗੀ ਜੀ ਕਨਾਲ ਤਾਂ ਕਿਉਂ, ਦੋ ਤਿੰਨ ਕਨਾਲਾਂ ਹੈਗੀਆਂ ਜੀ।
ਠੀਕ ਹੈ, ਦੋ ਕਨਾਲਾਂ ਮੰਗੋ। ਠੀਕ ਹੈ, ਦੋ ਤਿੰਨ ਕਨਾਲਾਂ ਜ਼ਮੀਨ ਹੈ। ਠੀਕ ਹੈ, ਤੇ ਇਸ ਜਗ੍ਹਾ ਤੇ ਬਾਈ ਵੀਰ ਦਾ ਬੁੱਤ ਲੱਗਣਾਗਾ ਤੇ ਬੁੱਤ ਵੀ ਲੱਗਣਾ ਪਾਰਕ, ਬੁੱਤ ਵਾਸਤੇ ਵੀ ਸੁਣਿਆ ਪਾਰਕ ਦਾ ਵੀ ਉਹ ਹੈ।
ਪਾਰਕ ਹਾਂ ਹਾਂ, ਬੁੱਤ ਵੀ ਬਣੂ
ਤੇ ਇਹ ਸਾਰੀ ਜਗ੍ਹਾ ਹੀ ਹੈ। ਬਾਕੀ ਹੋਰ ਵੀ ਨਗਰ ਵੱਲੋਂ ਕਿਹਾ ਗਿਆ ਵੀ ਜਿੰਨੀ ਵੀ ਜ਼ਰੂਰਤ ਹੋਈ ਵੀ ਜਿੰਨੀ ਵੀ ਜਗ੍ਹਾ ਦੇ ਵਿੱਚ ਇੱਥੇ ਪਾਰਕ ਬਣਨਾ ਸ਼ਹੀਦ ਸੁਭਕਰਨ ਸਿੰਘ ਦੀ ਯਾਦ ਦੇ ਵਿੱਚ।
ਨੇੜੇ ਸਮਸਾਨ।
की शहादत देकर आपका उलांबा उतारा है। अब आप लोगों की जिम्मेदारी बनती है कि सब सरकार की सख्ती से डरते हुए घर पे ना बैठें, मैदान में आए, मैदान में आकर इस लड़ाई का हिस्सा बने, ताकि जैसी सरकार की क्रूर नीतियां हैं उनका सामना किया जा सके।
एक और एफ आई आर की बात भी आपने।
देखिए, वो बनती है, हमने पहले से ही हमारी सरकार से के साथ बातचीत हो रही है, शुरू से ये बात हुई थी, उन्होंने ये माना है हमारा कि हम उनके ऊपर एफ आई आर दर्ज करेंगे। जिस तरीके से हमारे तीन युवाओं को, चार चार युवाओं को वहाँ से उठाकर ले गए थे, तीन को तो वहीं पे पीट कर छोड़ गए, एक की टांगें तोड़ दी गई, उनकी कमर तोड़ दी गई, उनका सिर फाड़ दिया गया और उसको बंदी बनाकर लेकर गए हैं, ऐसे लेकर गए जैसे कोई जीवित व्यक्ति ना उसमें कोई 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 अजीवित वस्तु उसमें भरकर लेकर गए हों। तो हमारी सरकार से मांग है कि हमारे एक युवा को उन्होंने अगवा किया, भले उसने उन्हें हम अपने हॉस्पिटल में इधर पंजाब के अंदर उसकी ट्रीटमेंट करवा रहे हैं।